ਜੇ ਇੱਕ ਕਿਸਾਨ ਢਾਈ ਕਿੱਲਿਆਂ ਦੇ ਵਿੱਚ ਵਧੀਆ ਢੰਗ ਨਾਲ ਸਾਇੰਟੀਫਿਕਲੀ ਵੇ ਨਾਲ ਆਪਣਾ ਕੰਮ ਕਰ ਲੈਂਦਾ ਹੈ, ਤਾਂ ਉਹ ਚਾਰ ਪੰਜ ਲੱਖ ਰੁਪਏ ਤੱਕ ਵੀ ਆਮਦਨ ਲੈ ਸਕਦਾ ਹੈ। ਕਾਮਯਾਬੀ ਨੂੰ ਦੇਖਦੇ ਹੋਏ ਤਾਂ ਇਹ ਝੀਂਗਾ ਪਾਲਣ ਦਾ ਕਿੱਤਾ ਜਿਹੜਾ ਇਹ ਪੰਜਾਬ ਦੇ ਵਿੱਚ ਚਾਲੂ ਕੀਤਾ ਗਿਆ। ਕਹੀਏ ਵੀ ਅਸੀਂ ਟੋਆ ਪੱਟਤਾ, ਪਾਣੀ ਭਰਤਾ ਤੇ ਹੁਣ ਕਲਚਰ ਹੋ ਜਾਊਗਾ। ਇਹ ਇੱਕ ਨਵੀਂ ਤਕਨੀਕ ਦੀ ਖੇਤੀ ਹੈ ਔਰ ਇਹਨੂੰ ਟੈਕਨੀਕਲ ਤੌਰ ਤੇ ਹੀ ਇਹਨੂੰ ਸਮਝ ਕੇ ਕਰਨ ਜੋ ਖੇਤੀ ਹੈ। ਪਹਿਲਾਂ ਸਮੁੰਦਰ ਦੇ ਪਾਣੀ ਦਾ ਮਾਹੌਲ ਬਣਾਉਣਾ ਪੈਂਦਾ ਇਹਦੇ ਵਿੱਚ, ਤਾਂ ਸਾਨੂੰ ਉਹ ਬਾਹਰੋਂ ਪਾਉਣੀਆਂ ਪੈਂਦੀਆਂ। ਜਦੋਂ ਅਸੀਂ ਪਾਣੀ ਟੈਸਟ ਕਰਾਵਾਂਗੇ, ਮਿੱਟੀ ਟੈਸਟ ਕਰਾਵਾਂਗੇ ਉਹਦੀ, ਤਾਂ ਅਸੀਂ ਉਹ ਚੀਜ਼ਾਂ ਬਾਹਰੋਂ ਐਡ ਕਰ ਲਾਂਗੇ। ਇਹ ਜਿਹੜੀ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਸਕੀਮ ਚੱਲ ਰਹੀ ਹੈ, ਉਹਦੇ ਵਿੱਚ ਚੌਦਾਂ ਲੱਖ ਰੁਪਏ ਦੀ ਪ੍ਰੋਜੈਕਟ ਕੋਸਟ ਹੈ ਢਾਈ ਏਕੜ ਦੀ। ਜੇ ਇੱਕ ਕਿਸਾਨ ਢਾਈ ਏਕੜ ਦੇ ਵਿੱਚ ਕੰਮ ਕਰਨਾ ਚਾਹੁੰਦਾ ਹੈ, ਤਾਂ ਉਹਨੂੰ ਚੌਦਾਂ ਲੱਖ ਰੁਪਏ ਤੱਕ ਦੇ ਵਿੱਤੀ ਸਹਾਇਤਾ ਜਿਹੜੀ ਬੈਂਕਾਂ ਤੋਂ ਮਿਲ ਸਕਦੀ ਹੈ। ਮੈਂ ਕੇਵਲ ਕ੍ਰਿਸ਼ਨ, ਸਹਾਇਕ ਡਾਇਰੈਕਟਰ ਮੱਛੀ ਪਾਲਣ, ਸ਼੍ਰੀ ਮੁਕਤਸਰ ਸਾਹਿਬ। ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਜਿਹੜੇ ਦੱਖਣੀ ਪੱਛਮੀ ਜ਼ਿਲ੍ਹੇ ਹੈਗੇ ਆ, ਇਹ ਸੇਮ ਪ੍ਰਭਾਵਿਤ ਹੈ, ਖਾਰੇ ਪਾਣੀ ਦੀ ਮਾਰ ਨਾਲ ਪ੍ਰਭਾਵਿਤ ਹੈਗੇ ਆ ਤੇ ਵੱਖ-ਵੱਖ ਸਰਕਾਰ ਵੱਲੋਂ ਸਕੀਮਾਂ ਚਲਾਈਆਂ ਜਾਂਦੀਆਂ ਕਿ ਇਹਨਾਂ ਲੋਕਾਂ ਦਾ ਆਪਾਂ ਜੀਵਨ ਪੱਧਰ ਕਿਵੇਂ ਨਾ ਕਿਵੇਂ ਉੱਚਾ ਚੁੱਕੀਏ। ਸਾਡੇ ਵਿਭਾਗ ਵੱਲੋਂ ਵੀ ਪਹਿਲਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਸਕੀਮ ਚਲਾਈ ਗਈ ਸੀ ਕਿ ਨੱਬੇ ਪਰਸੈਂਟ ਸਬਸਿਡੀ ਦੇ ਕੇ ਅਸੀਂ ਮੱਛੀ ਤਲਾਬ ਬਣਾਏ ਸੀਗੇ, ਤਾਂ ਜੋ ਉਹਨਾਂ ਦੇ ਵਿੱਚ ਮੱਛੀ ਜਿਹੜੀ ਜ਼ਮੀਨ ਜ਼ੀਰੋ ਅਰਨਿੰਗ ਲੈਂਡ ਸੀ, ਕੋਈ ਵੀ ਉਪਜ ਨਹੀਂ ਸੀ ਹੋ ਰਹੀ, ਉਹਨਾਂ ਜ਼ਮੀਨਾਂ ਦੇ ਵਿੱਚ ਅਸੀਂ ਮੱਛੀ ਪਾਲਣ ਦਾ ਕਿੱਤਾ ਕਰਕੇ ਉਹਨਾਂ ਦੇ ਵਿੱਚ ਆਮਦਨ ਦਾ ਸਾਧਨ ਪੈਦਾ ਕਰ ਸਕੀਏ। ਪਰ ਸਮੇਂ ਦੇ ਨਾਲ ਨਾਲ ਇਹ ਜ਼ਮੀਨਾਂ ਦੇ ਵਿੱਚ ਜੋ ਦੇਖਿਆ ਗਿਆ ਕਿ ਖਾਰਾਪਨ ਜ਼ਿਆਦਾ ਹੈਗਾ ਔਰ ਮੱਛੀ ਦੀ ਉਪਜ ਘੱਟ ਹੋ ਰਹੀ ਸੀ, ਤਾਂ ਇੱਕ ਸਮੁੰਦਰੀ ਜੀਵ ਜਿਹਨੂੰ ਅਸੀਂ ਝੀਂਗਾ ਕਹਿ ਦਿੰਦੇ ਹਾਂ, ਤਾਂ ਉਹ ਇੰਟਰੋਡਿਊਸ ਕੀਤਾ ਗਿਆ, ਉਹਦੇ ਟਰਾਇਲ ਕੀਤੇ ਗਏ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ। ਤਾਂ ਉਹਨਾਂ ਦੀ ਕਾਮਯਾਬੀ ਨੂੰ ਦੇਖਦੇ ਹੋਏ ਤਾਂ ਇਹ ਝੀਂਗਾ ਪਾਲਣ ਦਾ ਕਿੱਤਾ ਜਿਹੜਾ ਇਹ ਪੰਜਾਬ ਦੇ ਵਿੱਚ ਚਾਲੂ ਕੀਤਾ ਗਿਆ। ਜਿਹੜਾ ਝੀਂਗਾ ਪਾਲਣ ਦਾ ਤਲਾਅ ਹੈ, ਇਹਦੇ ਲਈ ਸਾਨੂੰ ਘੱਟੋ ਘੱਟ ਜਿਹੜਾ ਡੂੰਘਾਈ ਹੈ ਪੌਣ ਦੀ, ਉਹ ਅੱਠ ਫੁੱਟ ਹੋਣੀ ਚਾਹੀਦੀ ਹੈ, ਉਹਦੇ ਬੰਨ ਵੀ ਅੱਠ ਫੁੱਟ ਹੋਣੇ ਚਾਹੀਦੇ ਹੈ ਔਰ ਇਹਦੀ ਸਲੋਪ ਹੈ ਅੰਦਰ ਨੂੰ ਹੋਣੀ ਚਾਹੀਦੀ ਹੈ, ਤਾਂ ਜੋ ਜਿੰਨਾ ਵੀ ਉਹਦੀ ਗੰਦਗੀ ਹੈ, ਸਲੱਜ ਹੈ ਜਿਹੜੀ, ਉਹ ਵਿਚਾਲੇ ਇਕੱਠੀ ਹੋ ਜੇ ਔਰ ਉੱਥੋਂ ਅਸੀਂ ਸਲੱਜ ਪੰਪ ਨਾਲ ਉਹਨੂੰ ਬਾਹਰ ਕੱਢ ਸਕੀਏ। ਦੇਖੋ, ਇਹ ਝੀਂਗਾ ਪਾਲਣ ਦਾ ਕੰਮ ਹੈ ਜਿਹੜਾ, ਇਹ ਇੱਕ ਪੰਜਾਬ ਦੇ ਲਈ ਬਿਲਕੁਲ ਨਵਾਂ ਕੰਮ ਸੀ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ। ਤਾਂ ਉਦੋਂ ਅਸੀਂ ਜਿਹੜੀ ਟ੍ਰੇਨਿੰਗ ਸੀਗੀ ਔਰ ਜਿਹੜੇ ਡੈਮੋ ਸੀ, ਉਹ ਵੀ ਰੋਹਤਕ ਲਾਲੀ ਜਿਹੜਾ ਹੈਗਾ ਉੱਥੋਂ ਜਾ ਕੇ ਫਾਰਮਰ ਕਰਕੇ ਆਉਂਦੇ ਸੀਗੇ। ਫਿਰ ਦੋ ਹਜ਼ਾਰ ਵੀਹ ਦੇ ਵਿੱਚ ਆਪਣੇ ਮਲੋਟ ਦੇ ਕੋਲ ਇੰਨਾ ਖੇੜਾ ਪਿੰਡ ਹੈ, ਉੱਥੇ demonstration farm cum training centre ਖੋਲ੍ਹਿਆ ਗਿਆ। ਜਦੋਂ ਇਹ ਖੋਲ੍ਹਿਆ ਗਿਆ ਟ੍ਰੇਨਿੰਗ ਸੈਂਟਰ, ਫਿਰ ਇੱਥੇ ਟ੍ਰੇਨਿੰਗਾਂ ਸ਼ੁਰੂ ਹੋਈਆਂ। ਇੱਥੇ ਅਸੀਂ ਟ੍ਰੇਨਿੰਗਾਂ ਦਿੰਦੇ ਹਾਂ, ਇੱਥੇ ਡੈਮੋਨਸਟ੍ਰੇਸ਼ਨ ਲੱਗਦੇ ਆ ਔਰ ਨਾਲ ਹੀ ਜਿਹੜੇ ਸਰਕਾਰ ਦੀਆਂ ਸਕੀਮਾਂ ਇੱਥੋਂ ਲਾਗੂ ਕੀਤੀਆਂ ਜਾਂਦੀਆਂ। ਜਦੋਂ ਫਾਰਮਰ ਇਹਨੂੰ ਕਰਦੇ ਆ ਤਾਂ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਇਹਦੇ ਜਿਹੜੇ ਰੇਟ ਹੈ, ਰੇਟ ਦੇ ਉੱਤੇ ਤਾਂ ਜ਼ਿਆਦਾ ਡਿਪੈਂਡ ਹੈ, ਨਾ ਕਿ ਇਹਦਾ ਕਲਚਰ ਦੇ ਉੱਤੇ ਡਿਪੈਂਡ ਹੈ। ਰੇਟ ਇਹਦੇ ਬੜੇ ਵਧੀਆ ਸੀਗੇ ਉਸ ਟਾਈਮ ਤੇ, ਇੰਟਰਨੈਸ਼ਨਲ ਲੈਵਲ ਦੇ ਉੱਤੇ ਰੇਟ ਨਿਕਲਦੇ ਆ ਔਰ ਉਹਨੂੰ ਦੇਖਦੇ ਹੋਏ ਫਾਰਮਰਾਂ ਨੇ ਜਿਹੜੇ ਉਹ ਬਹੁਤ ਇਹਨੂੰ ਵਧਾਇਆ ਕੰਮ ਨੂੰ। ਦੋ ਹਜ਼ਾਰ ਬਾਈ ਤੇਈ ਤੱਕ ਸਾਡੇ ਕੋਲ ਬਾਰਾਂ ਸੌ ਏਕੜ ਰਕਬੇ ਦੇ ਵਿੱਚ ਝੀਂਗਾ ਪਾਲਣ ਦਾ ਕੰਮ ਪੰਜਾਬ 'ਚ ਹੋਣ ਲੱਗ ਗਿਆ ਸੀਗਾ। ਪਰੰਤੂ ਬਾਈ ਤੇਈ ਦੇ ਵਿੱਚ ਅੱਗੇ ਜਾ ਕੇ ਇਹਦੇ ਰੇਟ ਡਾਊਨ ਆ ਗਏ ਇੰਟਰਨੈਸ਼ਨਲ ਮਾਰਕੀਟ ਦੇ। ਰੇਟ ਡਾਊਨ ਹੋਣ ਕਰਕੇ ਜਿਹੜੇ ਫਾਰਮਰ ਹੈ ਉਹਨਾਂ ਦਾ ਪ੍ਰੋਫਿਟ ਸ਼ੇਅਰਿੰਗ ਹੈ ਉਹ ਘਟ ਗਿਆ। ਤਾਂ ਇਸ ਕਰਕੇ ਕਈ ਫਾਰਮਰ ਹੈ ਜਿਹੜੇ ਉਹ ਕਹਿੰਦੇ ਸੀ ਵੀ ਜਦੋਂ ਅਸੀਂ ਮਿਹਨਤ ਕਰ ਰਹੇ ਹਾਂ, ਸਾਨੂੰ ਉਹਦੀ ਉਪਜ ਤੋਂ ਘੱਟ, ਜਦੋਂ ਤਿੰਨ ਲੱਖ ਜਿਹਨੇ ਕਮਾ ਲਿਆ ਉਹਨੂੰ ਪੰਜਾਹ ਹਜ਼ਾਰ ਜਾਂ ਲੱਖ ਰੁਪਇਆ ਬੱਚਤ ਰਹਿਣ ਲੱਗ ਗਈ, ਤਾਂ ਉਹਨੂੰ ਉਹ ਦੋ ਲੱਖ ਦਾ ਘਾਟਾ ਮੰਨਣ ਲੱਗ ਗਿਆ।
ਤਾਂ ਬਲਕਿ ਉਹ ਉਹ ਜ਼ਮੀਨਾਂ 'ਚ ਕੰਮ ਕੀਤਾ ਗਿਆ ਸੀ ਜਿਹੜੀਆਂ ਜ਼ਮੀਨਾਂ ਬਿਲਕੁਲ ਕੁਛ ਨਹੀਂ ਦਿੰਦੀਆਂ ਸੀ, ਜ਼ੀਰੋ ਉਪਜ ਸੀਗੀ ਉਹਨਾਂ 'ਚ, ਉਹਨਾਂ 'ਚ ਫਿਰ ਵੀ ਲੱਖ ਰੁਪਏ ਤੱਕ ਝੀਂਗਾ ਪਾਲਣ 'ਚੋਂ ਨਿਕਲਦਾ ਸੀਗਾ। ਪਰ ਜਿਹਨੇ ਤਿੰਨ ਲੱਖ ਰੁਪਏ ਕਮਾ ਲਿਆ ਸੀਗਾ ਪਹਿਲਾਂ, ਉਹਨੂੰ ਇਹ ਲੱਗਦਾ ਸੀ ਯਾਰ ਵੀ ਮੈਨੂੰ ਹੁਣ ਲੱਖ ਰੁਪਏ ਹੀ ਬਚਿਆ, ਮੈਨੂੰ ਤਾਂ ਦੋ ਲੱਖ ਦਾ ਘਾਟਾ ਹੋ ਗਿਆ। ਇਸ ਕਰਕੇ ਉਹ ਜਿਹੜਾ ਮੈਸੇਜ ਜਾਂਦਾ ਸੀਗਾ ਉਹ ਥੋੜ੍ਹਾ ਜਿਹਾ ਇਸ ਤਰ੍ਹਾਂ ਚਲਾ ਗਿਆ ਵੀ ਇਹਦੇ 'ਚ ਘਾਟਾ ਪੈਂਦਾ। ਦੇਖੋ, ਝੀਂਗਾ ਪਾਲਣ ਦਾ ਕੰਮ ਕੋਈ ਔਖਾ ਕੰਮ ਨਹੀਂ ਹੈ, ਪਰ ਇਹਦੇ ਲਈ ਟ੍ਰੇਨਿੰਗ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਜਦੋਂ ਕੋਈ ਵੀ ਕੰਮ ਕਰਦੇ ਹਾਂ ਖੇਤੀਬਾੜੀ ਦੇ ਨਾਲ ਨਾਲ, ਖੇਤੀਬਾੜੀ ਨੂੰ ਵੀ ਅੱਜ ਟ੍ਰੇਨਿੰਗ ਦੀ ਲੋੜ ਹੁੰਦੀ ਹੈ। ਉਵੇਂ ਜਿਵੇਂ ਕੋਈ ਵੀ ਕਿੱਤਾ ਆਪਾਂ ਕਰਦੇ ਹਾਂ, ਉਹਦੇ ਲਈ ਟ੍ਰੇਨਿੰਗ ਬਹੁਤ ਜ਼ਰੂਰੀ ਹੈ। ਮੈਂ ਸਭ ਨੂੰ ਇਹੀ ਕਹਿੰਦਾ ਵੀ ਜਿਹੜਾ ਬੰਦਾ ਟ੍ਰੇਨਿੰਗ ਲੈ ਕੇ ਪ੍ਰੋਪਰ ਇਹਨੂੰ ਕੰਮ ਕਰਦਾ ਹੈ, ਉਹਦੇ ਲਈ ਕਦੇ ਵੀ ਇਹ ਘਾਟੇ ਵਾਲਾ ਸੌਦਾ ਨਹੀਂ ਬਣੂਗਾ ਔਰ ਇਹਨੂੰ ਕੰਮ ਕੀਤਾ ਜਾਵੇ। ਜਿਹੜੀਆਂ ਜ਼ਮੀਨਾਂ ਬੇਕਾਰ ਪਈਆਂ, ਨੀਵੀਆਂ ਪਈਆਂ ਜਾਂ ਖਾਰੇ ਪਾਣੀ ਨਾਲ ਪ੍ਰਭਾਵਿਤ ਹੈ, ਜਿਨ੍ਹਾਂ 'ਚ ਫਸਲ ਬਹੁਤ ਘੱਟ ਹੋ ਰਹੀ ਹੈ, ਜੇ ਉਹਨਾਂ ਜ਼ਮੀਨਾਂ ਦੇ ਵਿੱਚ ਕੀਤਾ ਜਾਂਦਾ ਹੈ ਤਾਂ ਬਹੁਤ ਵਧੀਆ ਜਿਹੜਾ ਇਹ ਕਿੱਤਾ ਆਪਣਾ ਕਾਮਯਾਬ ਹੋ ਸਕਦਾ ਹੈ। ਝੀਂਗਾ ਪਾਲਣ ਦਾ ਜਿਹੜਾ ਸੀਡ ਹੈ ਜਾਂ ਫੀਡ ਹੈ, ਇਹ ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਦੱਸਿਆ ਜਿਵੇਂ ਝੀਂਗਾ ਪਾਲਣ ਹੈ ਜਿਹੜਾ, ਇਹ ਖਾਰੇ ਪਾਣੀ ਦਾ ਜੀਵ ਹੈ ਇੱਕ। ਸਮੁੰਦਰ ਦੇ ਇਲਾਕਿਆਂ ਦੇ ਵਿੱਚ ਇਹ ਕਲਚਰ ਹੁੰਦਾ ਸੀਗਾ। ਆਪਣੇ ਇੱਧਰਲੇ ਇਲਾਕੇ ਜਿਹੜੇ ਪੰਜਾਬ ਦੇ ਦੱਖਣੀ ਪੱਛਮੀ ਜ਼ਿਲ੍ਹੇ ਹੈਗੇ ਆ, ਇਹਨਾਂ ਦੇ ਵਿੱਚ ਖਾਰਾਪਨ ਬਹੁਤ ਜ਼ਿਆਦਾ ਸੀਗਾ। ਤਾਂ ਪੰਜਾਬ ਸਰਕਾਰ ਔਰ ਭਾਰਤ ਸਰਕਾਰ ਦੀਆਂ ਸਕੀਮਾਂ ਲਾਗੂ ਕੀਤੀਆਂ ਗਈਆਂ ਵੀ ਇਹਨਾਂ ਜ਼ਮੀਨਾਂ ਦੇ ਵਿੱਚ ਕੋਈ ਨਾ ਕੋਈ ਉਪਜ ਲੈਤੀ ਜਾਵੇ, ਤਾਂ ਝੀਂਗਾ ਪਾਲਣ ਉਹਦੇ ਚੋਂ ਸਿਲੈਕਟ ਕੀਤਾ ਗਿਆ। ਇਹਦਾ ਜਿਹੜਾ ਸੀਡ ਹੈ, ਇਹ ਸਿਰਫ ਉੱਧਰ ਹੀ ਪੈਦਾ ਹੋ ਸਕਦਾ ਹੈ ਜਿੱਥੇ ਸਮੁੰਦਰੀ ਏਰੀਆ ਹੈ, ਕਿਉਂਕਿ ਇਹਦੀ ਸੈਲਿਨਿਟੀ ਉੱਧਰ ਉਸ ਹਿਸਾਬ ਤੇ ਹੁੰਦੀ ਹੈ ਵੀ ਇਹਦੇ ਜਿਹੜੀ ਮਦਰ ਹੁੰਦੀ ਹੈ, ਉਹ ਤੋਂ ਜਿਹੜੇ ਅੰਡਾ ਲੈਣਾ ਹੈ, ਉਹਦੇ ਬੱਚੇ ਲੈਣੇ ਹੈ, ਉਹ ਸਿਰਫ ਉੱਧਰ ਹੀ ਪੈਦਾ ਹੋ ਸਕਦੇ ਹੈ। ਉੱਧਰੋਂ ਇਹਦਾ ਬੱਚਾ ਆਉਂਦਾ ਪੈਕਿੰਗ ਹੋ ਕੇ ਜਹਾਜ਼ਾਂ ਰਾਹੀਂ ਤੇ ਇੱਧਰ ਆ ਕੇ ਆਪਣੇ ਫਾਰਮਰ ਸਟਾਕ ਕਰਦੇ ਆ। ਇਹਦੀ ਫੀਡ ਵੀ ਉੱਧਰ ਹੀ ਜ਼ਿਆਦਾ ਫੈਕਟਰੀ ਹੈਗੀ, ਕਿਉਂਕਿ ਉੱਧਰ ਕਲਚਰ ਹੁੰਦਾ ਸੀਗਾ, ਤਾਂ ਉੱਧਰੋਂ ਫੀਡ ਵੀ ਇਹਦੀ ਉੱਧਰੋਂ ਆਉਂਦੀ ਹੈ। ਜਦੋਂ ਇਹ ਪ੍ਰੋਡਿਊਸ ਹੋ ਜਾਂਦਾ, ਇਹ ਜਿਹੜਾ ਵਿਕਦਾ ਹੈ ਉਹ ਵੀ ਉੱਧਰ ਹੀ ਜਾ ਕੇ ਵਿਕਦਾ, ਕਿਉਂਕਿ ਐਕਸਪੋਰਟ ਕੁਆਲਿਟੀ ਦਾ ਹੁੰਦਾ ਹੈ, ਜ਼ਿਆਦਾ ਐਕਸਪੋਰਟ ਹੁੰਦਾ ਸਾਡਾ। ਗਰਮੀਆਂ ਦੇ ਦਿਨਾਂ ਦੇ ਵਿੱਚ ਇਹਦੀ ਗਰੋਥ ਵਧੀਆ ਹੁੰਦੀ ਹੈ। ਅਪ੍ਰੈਲ ਮਈ ਦੇ ਵਿੱਚ ਫਾਰਮਰ ਆਪਣਾ ਪੌਂਡ ਤਿਆਰ ਕਰਕੇ ਤੇ ਅਖੀਰ ਇਹਨਾਂ ਜੂਨ ਤੱਕ ਇਹਦਾ ਸਟਾਕਿੰਗ ਕਰ ਲੈਂਦੇ ਆ, ਤੇ ਇਹਦੇ ਪਿੱਛੋਂ ਇਹਨੂੰ ਇੱਕ ਸੌ ਵੀਹ ਦਿਨ ਚਾਹੀਦੇ ਆ ਇਹਨੂੰ ਕਲਚਰ ਲਈ। ਇੱਕ ਸੌ ਵੀਹ ਦਿਨਾਂ ਬਾਅਦ ਇਹਦਾ ਕਲਚਰ ਪੂਰਾ ਹੋ ਜਾਂਦਾ ਹੈ। ਇਹ ਜਿਹੜੀ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਸਕੀਮ ਚੱਲ ਰਹੀ ਹੈ, ਉਹਦੇ ਵਿੱਚ ਚੌਦਾਂ ਲੱਖ ਰੁਪਏ ਦੀ ਪ੍ਰੋਜੈਕਟ ਕੋਸਟ ਹੈ ਢਾਈ ਏਕੜ ਦੀ। ਜੇ ਇੱਕ ਕਿਸਾਨ ਢਾਈ ਏਕੜ ਦੇ ਵਿੱਚ ਕੰਮ ਕਰਨਾ ਚਾਹੁੰਦਾ ਹੈ ਤਾਂ ਉਹਨੂੰ ਚੌਦਾਂ ਲੱਖ ਰੁਪਏ ਤੱਕ ਦੇ ਵਿੱਤੀ ਸਹਾਇਤਾ ਜਿਹੜੀ ਬੈਂਕਾਂ ਤੋਂ ਮਿਲ ਸਕਦੀ ਹੈ। ਚੌਦਾਂ ਲੱਖ ਰੁਪਏ ਦਾ ਖਰਚ ਕਰਦਾ ਤਾਂ ਉਹਦੇ ਤੇ ਚਾਲੀ ਪਰਸੈਂਟ ਸਬਸਿਡੀ ਹੈ ਜਨਰਲ ਕੈਟਾਗਰੀ ਲਈ, ਔਰ ਸੱਠ ਪਰਸੈਂਟ ਸਬਸਿਡੀ ਹੈ ਜਿਹੜੀ ਉਹ ਐਸ ਸੀ ਐਸ ਟੀ ਜਾਂ ਔਰਤ ਬੈਨੀਫੀਸ਼ੀਅਰੀ ਲਈ ਹੈਗੀ ਹੈ, ਉਹ ਸਰਕਾਰ ਵੱਲੋਂ ਮੁਹੱਈਆ ਕਰਵਾਈ ਜਾਂਦੀ ਹੈ। ਜੀ। ਇਹ ਇਸ ਤਰ੍ਹਾਂ ਦਾ ਕੰਮ ਨਹੀਂ ਹੈ ਜੀ ਜਿਹੜਾ ਆਪਾਂ ਕਹੀਏ ਵੀ ਅਸੀਂ ਟੋਆ ਪੱਟਤਾ, ਪਾਣੀ ਭਰਤਾ ਤੇ ਹੁਣ ਕਲਚਰ ਹੋ ਜਾਊਗਾ। ਇਹ ਇੱਕ ਨਵੀਂ ਤਕਨੀਕ ਦੀ ਖੇਤੀ ਹੈ ਔਰ ਇਹਨੂੰ ਟੈਕਨੀਕਲ ਤੌਰ ਤੇ ਹੀ ਇਹਨੂੰ ਸਮਝ ਕੇ ਕਰਨ ਜੋ ਖੇਤੀ ਹੈ। ਪਹਿਲਾਂ ਸਭ ਤੋਂ ਇਹਦੀ ਟ੍ਰੇਨਿੰਗ ਬਹੁਤ ਜ਼ਰੂਰੀ ਹੈ। ਟ੍ਰੇਨਿੰਗ ਤੋਂ ਬਾਅਦ ਸਾਨੂੰ ਇਹਦੇ ਮਿੱਟੀ ਤੇ ਪਾਣੀ ਦੇ ਜਿਹੜੇ ਮਾਪਦੰਡ ਹੈ, ਉਹਨਾਂ ਦੇ ਉੱਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਅਸੀਂ ਉਹਦੇ ਲਈ ਮਿੱਟੀ ਪਾਣੀ ਉਹਦਾ ਟੈਸਟ ਹਰ ਪੰਦਰਾਂ ਦਿਨਾਂ ਬਾਅਦ, ਹਫ਼ਤੇ ਬਾਅਦ ਉਹ ਮਿੱਟੀ ਪਾਣੀ ਟੈਸਟ ਕਰਵਾਉਣਾ ਪੈਂਦਾ ਹੈ। ਸਾਨੂੰ ਉਹ ਚੀਜ਼ਾਂ ਬਾਹਰੋਂ ਪਾਉਣੀਆਂ ਪੈਂਦੀਆਂ ਜਿਹੜੀਆਂ ਇਹਦੇ 'ਚ ਘੱਟ ਪੈ ਜਾਂਦੀ, ਜਿਵੇਂ ਪੋਟਾਸ਼ੀਅਮ, ਮੈਗਨੀਸ਼ੀਅਮ ਹੈ, ਸਾਡੇ ਪਾਣੀਆਂ 'ਚ ਘੱਟ ਹੈ, ਸਮੁੰਦਰ ਦੇ ਪਾਣੀ 'ਚ ਵੱਧ ਹੁੰਦਾ।
ਸਾਨੂੰ ਉਹ ਸਮੁੰਦਰ ਦੇ ਪਾਣੀ ਦਾ ਮਾਹੌਲ ਬਣਾਉਣਾ ਪੈਂਦਾ ਇਹਦੇ ਵਿੱਚ, ਤਾਂ ਸਾਨੂੰ ਉਹ ਬਾਹਰੋਂ ਪਾਉਣੀਆਂ ਪੈਂਦੀਆਂ। ਜਦੋਂ ਅਸੀਂ ਪਾਣੀ ਟੈਸਟ ਕਰਾਵਾਂਗੇ, ਮਿੱਟੀ ਟੈਸਟ ਕਰਾਵਾਂਗੇ ਉਹਦੀ, ਤਾਂ ਅਸੀਂ ਉਹ ਚੀਜ਼ਾਂ ਬਾਹਰੋਂ ਐਡ ਕਰ ਲਾਂਗੇ, ਤਾਂ ਉਹ ਉਹਦਾ ਪਾਣੀ ਦੇ ਪੈਰਾਮੀਟਰ ਉਹ ਸਾਡੇ ਝੀਂਗੇ ਦੇ ਅਨੁਕੂਲ ਹੋ ਜਾਣਗੇ, ਤਾਂ ਝੀਂਗਾ ਕਲਚਰ ਹੋਊਗਾ। ਇਹਨੂੰ ਬਲਾਈਂਡਲੀ ਕਲਚਰ ਨਹੀਂ ਕੀਤਾ ਜਾ ਸਕਦਾ। ਦੇਖੋ ਜੀ, ਸੋਸ਼ਲ ਮੀਡੀਆ ਤੇ ਜੋ ਵੀ ਆਵੇ, ਪਰ ਹਕੀਕਤ ਇਹੀ ਹੈ, ਜੇ ਇੱਕ ਕਿਸਾਨ ਢਾਈ ਕਿੱਲਿਆਂ ਦੇ ਵਿੱਚ ਵਧੀਆ ਢੰਗ ਨਾਲ ਸਾਇੰਟੀਫਿਕਲੀ ਵੇ ਨਾਲ ਆਪਣਾ ਕੰਮ ਕਰ ਲੈਂਦਾ ਹੈ, ਤਾਂ ਉਹ ਚਾਰ ਪੰਜ ਲੱਖ ਰੁਪਏ ਤੱਕ ਵੀ ਆਮਦਨ ਲੈ ਸਕਦਾ ਹੈ।
ਜੀ, ਪਰ ਪਰ ਈਅਰ?
ਪਰ ਈਅਰ ਜੀ, ਕਿਉਂਕਿ ਇਹ ਚਾਰ ਮਹੀਨੇ ਦੀ ਫਸਲ ਹੁੰਦੀ ਹੈ ਔਰ ਆਪਣੇ ਜਿਹੜਾ ਮੌਸਮ ਅਨੁਕੂਲ ਹੁੰਦਾ, ਉਹ ਚਾਰ ਮਹੀਨੇ ਹੀ ਹੁੰਦਾ। ਇੱਕ ਫਸਲ ਵਧੀਆ ਢੰਗ ਨਾਲ ਲੈਤੀ ਜਾ ਸਕਦੀ ਹੈ। ਜੇ ਅਸੀਂ ਦੂਸਰੀ ਫਸਲ ਲੈਣ ਦੀ ਕੋਸ਼ਿਸ਼ ਕਰਦੇ ਆ, ਸਾਡੇ ਕਈ ਫਾਰਮਰ ਲੈ ਵੀ ਲੈਂਦੇ ਆ, ਪਰ ਉਹ ਦੂਸਰੀ ਫਸਲ ਦੀ ਜਿਹੜੀ ਉਪਜ ਹੈ ਉਹ ਉਨੀ ਨਹੀਂ ਰਹਿੰਦੀ ਗੀ।
ਜੀ।
ਉਹਦਾ ਫਿਰ ਆਮਦਨ ਦਾ ਜਿਹੜਾ ਆਪਣਾ ਮਿਹਨਤ ਉਨੀ ਹੋਈ ਹੈ ਤੇ ਆਮਦਨ ਥੋੜ੍ਹੀ ਘੱਟ ਜਾਂਦੀ ਹੈ।
ਜੀ।
ਤੁਹਾਨੂੰ ਪਹਿਲਾਂ ਦੱਸਿਆ ਜੀ, ਇਹਦੀ ਜਦੋਂ ਸ਼ੁਰੂਆਤ ਹੋਈ ਹੈ, ਇਹਦੀ ਟ੍ਰੇਨਿੰਗ ਹੈ ਜਿਹੜੀ ਉਹ ਰੋਹਤਕ ਲਾਲੀ ਫਾਰਮ ਤੋਂ ਹੁੰਦੀ ਸੀਗੀ ਹਰਿਆਣਾ ਦੇ ਵਿੱਚ। ਇਦੋਂ ਪਿੱਛੋਂ ਦੋ ਹਜ਼ਾਰ ਵੀਹ ਦੇ ਵਿੱਚ demonstration farm cum training centre ਇੰਨਾ ਖੇੜਾ ਦੇ ਵਿੱਚ ਸਥਾਪਿਤ ਹੋਇਆ, ਤਾਂ ਟ੍ਰੇਨਿੰਗਾਂ ਇੱਥੇ ਸ਼ੁਰੂ ਹੋ ਗਈਆਂ। ਮੁਫਤ ਟ੍ਰੇਨਿੰਗ ਦਿੱਤੀ ਜਾਂਦੀ ਹੈ। ਉਹਦੇ ਲਈ ਜੋ ਸਾਡੇ ਕੋਲ ਦਸ ਤੋਂ ਪੰਦਰਾਂ ਬ- ਬੱਚੇ ਜਾਂ ਸਿੱਖਿਆਰਥੀ, ਜੋ ਵੀ ਫਾਰਮਰ ਸਾਡੇ ਕੋਲ ਐਪਲੀਕੇਸ਼ਨ ਦੇ ਦਿੰਦੇ ਆ ਵੀ ਅਸੀਂ ਟ੍ਰੇਨਿੰਗ ਕਰਨਾ ਚਾਹੁੰਦੇ ਹਾਂ, ਅਸੀਂ ਝੀਂਗੇ ਦਾ ਕੰਮ ਕਰਨਾ ਚਾਹੁੰਦੇ ਹਾਂ, ਤਾਂ ਅਸੀਂ ਉਹ ਟ੍ਰੇਨਿੰਗ ਬੈਚ ਲਗਾ ਦਿੰਦੇ ਹਾਂ। ਸਾਡੇ ਕੋਲ ਪੰਜ ਜ਼ਿਲ੍ਹਿਆਂ ਤੋਂ ਫਾਰਮਰ ਆਉਂਦੇ ਆ, ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ ਔਰ ਮਾਨਸਾ ਤੋਂ। ਸਾਡੇ ਕੋਲ ਅਪ੍ਰੈਲ ਤੋਂ ਟ੍ਰੇਨਿੰਗਾਂ ਅਸੀਂ ਲਾ ਦਿੰਦੇ ਹੁੰਦੇ ਹਾਂ। ਜਦੋਂ ਵੀ ਸਾਡੇ ਕੋਲ ਦਸ ਤੋਂ ਪੰਦਰਾਂ ਐਪਲੀਕੇਸ਼ਨਾਂ ਆ ਜਾਂਦੀਆਂ, ਤਾਂ ਅਸੀਂ ਉਹ ਟ੍ਰੇਨਿੰਗ ਬੈਚ ਆਪਣੇ ਮੁੱਖ ਦਫ਼ਤਰ ਤੋਂ ਪਰਮਿਸ਼ਨ ਲੈ ਕੇ ਤੇ ਉਹ ਲਗਾ ਦਿੰਦੇ ਹਾਂ।